Hello and welcome my dear students, ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Meritorious Students Only ਤੇ। ਸੋ ਜਿਹੜੇ ਵੀ ਵਿਦਿਆਰਥੀ 10th class ਦੇ ਵਿੱਚ ਸੀਗੇ ਔਰ ਜਿਨ੍ਹਾਂ ਨੇ 11th class the Meritorious and School of Eminence ਦਾ ਜੋ ਐਂਟਰੈਂਸ ਐਗਜ਼ਾਮ ਹੈ ਰਾਜੇ, ਉਹ ਦਿੱਤਾ ਸੀਗਾ, ਸੋ ਤੁਹਾਡਾ ਰਿਜ਼ਲਟ ਜਿਹੜਾ ਹੈਗਾ ਬੇਟਾ, ਉਹ ਆ ਚੁੱਕਿਆ ਹੈ। ਤੁਹਾਡੀ ਜਿਹੜੀ ਆਫੀਸ਼ੀਅਲ ਵੈਬਸਾਈਟ ਹੈ ਰਜੇ ਉਹ, ਕਿਉਂਕਿ ਹੁਣ ਰਿਜ਼ਲਟ ਆ ਗਿਆ ਤਾਂ ਸਾਰੇ ਬੱਚੇ ਆਬਵੀਅਸਲੀ ਆਪਣਾ ਰਿਜ਼ਲਟ ਚੈੱਕ ਕਰਨ ਦੇ ਲਈ ਵੈਬਸਾਈਟ ਤੇ ਗਏ ਹੋਣਗੇ। ਸੋ ਤੁਹਾਡੀ ਜਿਹੜੀ ਵੈਬਸਾਈਟ ਹੈ, ਫਿਲਹਾਲ ਦੇ ਲਈ ਉਹ ਨਹੀਂ ਚੱਲ ਰਹੀ, ਬਾਰ-ਬਾਰ ਉਹ ਰਿਫਰੈਸ਼ਮੈਂਟ ਭਾਲ ਰਹੀ ਹੈ, ਠੀਕ ਹੈ। ਸੋ ਆਪਾਂ ਹਜੇ ਇੱਥੇ ਨਹੀਂ ਜਾਂਦੇ ਹੈਗੇ। ਆਪਣੇ ਕੋਲ ਜਿਹੜੀ PDF ਉਹ ਆ ਚੁੱਕੀ ਹੈ, ਮੈਂ ਤੁਹਾਨੂੰ ਡਾਇਰੈਕਟ ਉਹ PDF open ਕਰਕੇ ਦਿਖਾ ਦਿੰਦੀ ਆ। ਜਿਸ ਤਰੀਕੇ ਨਾਲ ਜਿਹੜੀ ਇਹ PDF ਹੈ ਰਜੇ, ਰਿਜ਼ਲਟ ਫਾਰ ਮੈਰੀਟੋਰੀਅਸ ਸਕੂਲ ਹੈ, ਠੀਕ ਹੈ ਜੀ। ਤੁਸੀਂ ਆਹ ਲਿਖਿਆ ਹੋਇਆ ਇਹਨੂੰ ਪੜ੍ਹ ਸਕਦੇ ਹੋ। ਸਭ ਤੋਂ ਪਹਿਲਾਂ ਜਿਹੜੇ ਬੱਚੇ ਦੀ ਇੱਥੇ ਗੱਲ ਕੀਤੀ ਗਈ ਹੈ, ਨਵਜੋਤ ਸਿੰਘ, ਠੀਕ ਹੈ। ਇਹ ਜਿਹੜਾ ਹੈਗਾ ਸਨ ਆਫ ਅਵਤਾਰ ਸਿੰਘ, ਔਰ ਇਹਦੇ ਵਿੱਚੋਂ ਦੇਖੋ, ਰੀਜ਼ਨਿੰਗ ਦੇ ਵਿੱਚੋਂ ਬੱਚੇ ਦੀ 0 ਹੈ, ਸਬਜੈਕਟਾਂ ਦੇ ਵਿੱਚੋਂ 0 ਹੈ, ਟੋਟਲ 0 ਹੈ। ਇਹ ਬੱਚਾ ਕੁਆਲੀਫਾਈਡ ਨਹੀਂ ਹੈ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਜਿਹੜਾ ਦੂਸਰੇ ਨੰਬਰ ਤੇ ਬੱਚਾ ਹੈ, ਜਸਪ੍ਰੀਤ ਕੌਰ ਦੀ ਗੱਲ ਕੀਤੀ ਗਈ ਹੈ, ਨਾਟ ਕੁਆਲੀਫਾਈਡ, ਠੀਕ ਹੈ, ਕਿਉਂਕਿ ਮੇਬੀ ਇਹ ਐਬਸੈਂਟ ਹੋਣਗੇ। ਉਸ ਤੋਂ ਬਾਅਦ ਦੇਖੋ, ਜਿਹੜਾ ਬੱਚਾ ਥਰਡ ਨੰਬਰ ਤੇ ਹੈ, ਉਹਦਾ ਐਪਲੀਕੇਸ਼ਨ ਨੰਬਰ ਦਿੱਤਾ ਹੈ। ਉਹਨੇ ਕਿਹਦੇ ਲਈ ਅਪਲਾਈ ਕੀਤਾ ਸੀ? ਸਾਰੇ ਬੱਚਿਆਂ ਨੇ ਆਲਮੋਸਟ ਬੋਥ ਲਈ ਅਪਲਾਈ ਕੀਤਾ ਸੀ, ਯਾਨੀ ਕਿ ਮੈਰੀਟੋਰੀਅਸ ਲਈ ਵੀ ਤੇ ਸਕੂਲ ਆਫ ਐਮੀਨੈਂਸ ਲਈ। ਇਸ ਬੱਚੇ ਦਾ ਨਾਮ ਹੈ ਜੀ ਅਮਨਿੰਦਰ ਸਿੰਘ, ਔਰ ਇਸ ਬੱਚੇ ਦੇ ਦੇਖੋ ਰੀਜ਼ਨਿੰਗ ਦੇ ਵਿੱਚੋਂ ਕਿੰਨੇ ਨੰਬਰ ਆਏ ਨੇ? 15 ਨੰਬਰ ਨੇ। ਔਰ ਸਬਜੈਕਟਾਂ ਦੇ ਵਿੱਚੋਂ, ਸਬਜੈਕਟਾਂ 'ਚ ਪਤਾ ਨਾ ਤੁਹਾਡੇ ਕਿਹੜੇ-ਕਿਹੜੇ ਸੀਗੇ? ਤੁਹਾਡੀ ਲੈਂਗੁਏਜ ਪ੍ਰੋਫੀਸ਼ੀਐਂਸੀ, ਮੈਥ, ਸਾਇੰਸ ਔਰ SST, ਇਹਨੂੰ ਮਿਲਾ ਕੇ ਯਾਨੀ 120 ਦੇ ਵਿੱਚੋਂ ਬੱਚੇ ਦੇ 41 ਨੰਬਰ ਨੇ। ਟੋਟਲ ਬੱਚੇ ਦੇ 56 ਨੇਗੇ। ਬੱਚਾ ਪਾਸ ਹੈ ਤੇ ਇਹ ਬੱਚਾ ਜਿਹੜਾ ਹੈਗਾ ਕੁਆਲੀਫਾਈਡ ਹੈ, ਠੀਕ ਹੈ ਜੀ। ਹਾਲਾਂਕਿ ਬੱਚੇ ਨੇ ਓਵਰਆਲ ਜਿਹੜੀ ਪਰਸੈਂਟੇਜ ਹੈ ਉਹ ਨਹੀਂ ਕਲੀਅਰ ਕੀਤੀ, ਬਟ ਫਿਰ ਵੀ ਇੱਥੇ ਕੁਆਲੀਫਾਈਡ ਦੱਸਿਆ ਜਾ ਰਿਹਾ, ਠੀਕ ਹੈ। ਉਸ ਤੋਂ ਬਾਅਦ ਦੇਖੋ, ਬੱਚੇ ਦੇ 81 ਮਾਰਕਸ ਨੇ, ਬੱਚਾ ਕੁਆਲੀਫਾਈਡ ਹੈ। ਸੋ ਹੁਣ ਬੇਟਾ ਤੁਸੀਂ ਇਹ ਜਿਹੜੀ PDF ਹੈ, ਇਹਦੇ ਥਰੂ ਤੁਸੀਂ ਆਪਣਾ ਆਪਣਾ ਰਿਜ਼ਲਟ ਚੈੱਕ ਕਰ ਸਕਦੇ ਹੋ, ਠੀਕ ਹੈ। ਹਰੇਕ ਚੀਜ਼ ਇੱਥੇ ਦਿੱਤੀ ਗਈ ਹੈ। ਸੋ ਉਸ ਤੋਂ ਬਾਅਦ ਇਹਨਾਂ ਨੇ ਸਾਰੀਆਂ ਗੱਲਾਂ ਕਹੀਆਂ ਨੇ ਕਿ NA ਦਾ ਮਤਲਬ ਨਾਟ ਐਪਲੀਕੇਬਲ ਹੈ, A ਮਤਲਬ ਐਬਸੈਂਟ, NQ ਮਤਲਬ ਨਾਟ ਕੁਆਲੀਫਾਈਡ, Q ਦਾ ਮਤਲਬ ਕੁਆਲੀਫਾਈਡ ਹੈ। ਜਿੱਥੇ ਵੀ ਤੁਹਾਨੂੰ ਆਪਣਾ ਜਿਹੜਾ ਹੈਗਾ ਐਪਲੀਕੇਸ਼ਨ ਨੰਬਰ ਮਿਲ ਰਿਹਾ ਹੈ, ਤੁਸੀਂ ਆਪਣਾ ਨੇਮ ਸਰਚ ਕਰ ਲਓ। ਹਰੇਕ ਚੀਜ਼ ਦੇ ਵਿੱਚ ਤੁਸੀਂ ਜਿਹੜੇ ਹੈਗੇ ਨੇ ਆਪਣੇ ਨੰਬਰ ਚੈੱਕ ਕਰ ਸਕਦੇ ਹੋਗੇ, ਠੀਕ ਹੈ ਜੀ। ਔਰ ਜਿਹੜੀ ਆਹ ਗੱਲ ਹੈ ਮਿਨੀਮਮ ਕੁਆਲੀਫਿਕੇਸ਼ਨ ਦੀ, ਤੁਸੀਂ ਹਨਾ ਡਿਫਰੈਂਟ ਲੈਵਲ ਤੇ ਚੈੱਕ ਕਰ ਸਕਦੇ ਹੋਗੇ, ਔਰ ਉਸ ਤੋਂ ਬਾਅਦ ਤੁਸੀਂ ਆਪਣਾ ਰੋਲ ਨੰਬਰ ਚੈੱਕ ਕਰ ਲਓ, ਠੀਕ ਹੈ ਜੀ। ਫਿਲਹਾਲ ਜਿਹੜੀ ਆਨਸਰ ਕੀ ਉਹਦਾ ਨਹੀਂ ਆਪਾਂ ਨੂੰ ਪਤਾ ਲੱਗ ਸਕਿਆ ਕਿ ਜਿਹੜੀਆਂ ਆਪਾਂ ਆਬਜੈਕਸ਼ਨਾਂ ਲਗਾਈਆਂ ਸੀ, ਇਹਨਾਂ ਨੇ ਕਿਹੜੇ ਹਿਸਾਬ ਨਾਲ ਉਹਨਾਂ ਨਾਲ ਡੀਲ ਕੀਤਾ ਹੈ। ਮੈਰੀਟੋਰੀਅਸ ਸਕੂਲ ਦੀ ਅਲੱਗ ਜਿਹੜੀ ਹੈਗੀ ਹੈ PDF ਹੈ, ਸਕੂਲ ਆਫ ਐਮੀਨੈਂਸ ਦੀ ਅਲੱਗ ਹੈ। ਸੋ ਤੁਸੀਂ ਜਿਹਦੇ ਵਿੱਚ ਵੀ ਜਾਣਾ ਚਾਹੁੰਦੇ ਹੋ, ਤੁਸੀਂ ਜਿਹਦੇ 'ਚ ਆਪਣਾ ਰਿਜ਼ਲਟ ਚੈੱਕ ਕਰਨਾ ਹੈ, ਉਹ ਵਾਲੀ PDF open ਕਰਕੇ ਆਪਣਾ ਐਪਲੀਕੇਸ਼ਨ ਨੰਬਰ ਭਰ ਕੇ, ਰੋਲ ਨੰਬਰ ਭਰ ਕੇ ਜਾਂ ਆਪਣਾ ਨੇਮ ਭਰ ਕੇ ਤੁਸੀਂ ਚੈੱਕ ਕਰ ਸਕਦੇ ਹੋ। ਹਰੇਕ ਚੀਜ਼ ਦਿੱਤੀ ਹੋਈ ਹੈ, ਠੀਕ ਹੈ ਜੀ। ਚਲੋ, thank you so much. ਬਾਕੀ ਹੌਲੀ ਹੌਲੀ ਆਪਾਂ ਲਾਈਵ ਆਉਂਦੇ ਹਾਂ, ਫਿਰ ਤੁਹਾਡੇ ਜਿਹੜੇ ਹੈਗੇ, ਜਿਹੜੇ ਬੱਚਿਆਂ ਨੇ ਆਪਣੇ ਚੈਨਲ ਤੋਂ ਤਿਆਰੀ ਕੀਤੀ ਹੈ, ਉਹਨਾਂ ਨਾਲ ਮਿਲ ਜੁਲ ਕੇ ਆਪਾਂ ਰਿਜ਼ਲਟ ਚੈੱਕ ਕਰ ਦਿਆਂਗੇ। ਸੋ ਤੁਸੀਂ ਇਹ ਜਿਹੜੀ PDF ਹੈ ਦੇਖ ਸਕਦੇ ਹੋ। ਆਪਣਾ ਤੁਸੀਂ ਟੈਲੀਗ੍ਰਾਮ ਜੁਆਇਨ ਕਰ ਲਿਓ, ਮੈਰੀਟੋਰੀਅਸ ਸਟੂਡੈਂਟਸ ਓਨਲੀ, ਉੱਥੇ ਮੈਂ PDF share ਕਰ ਦਿੱਤੀ ਹੈ, ਠੀਕ ਹੈ। Thank you so much, all the best. ਮੈਨੂੰ ਉਮੀਦ ਹੈ ਤੁਹਾਡੇ ਵਧੀਆ ਹੀ ਨੰਬਰ ਆਏ ਹੋਣਗੇ। ਗॉड ਬਲੈਸ you ਰਜੇ, ਔਰ ਆਪਣੇ ਨੰਬਰ ਜ਼ਰੂਰ ਦੱਸਿਓ ਕਮੈਂਟ ਸੈਕਸ਼ਨ ਦੇ ਵਿੱਚ।